ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਅਜਨਾਲੇ ਦਾ ਦੌਰਾ ਕੀਤਾ ਇਸ ਦੌਰੇ ਦਾ ਮੁੱਖ ਉਦੇਸ਼ ਹੜ੍ਹਾਂ ਨਾਲ ਪ੍ਰਭਾਵਿਤ ਪਰਿਵਾਰਾਂ ਲਈ ਸਹਾਇਤਾ ਰਾਸ਼ੀ ਦੀ ਵੰਡ ਦੀ ਸ਼ੁਰੂਆਤ ਕਰਨਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਤੋਂ ਹੜਪੀੜਤਾਂ ਨੂੰ ਸਹਾਇਤਾ ਰਾਸ਼ੀ ਵੰਡਣ ਦੀ ਰਸਮੀ ਸ਼ੁਰੂਆਤ ਕਰ ਦਿੱਤੀ ਹੈ ਮੁੱਖ ਮੰਤਰੀ ਮਾਨ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਦੀਵਾਲੀ ਤੋਂ ਪਹਿਲਾਂ ਪ੍ਰਭਾਵਿਤ ਪਰਿਵਾਰਾਂ ਨੂੰ ਇਹ ਸਹਾਇਤਾ ਰਾਸ਼ੀ ਮੁਹੱਈਆ ਕਰਵਾਈਆਂ ਜਾਣਗੀਆਂ ਇਸ ਮੌਕੇ ਕੈਪਟਨਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਵੀ ਮੌਜੂਦ ਰਹੇ ਇੱਕਦਮ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਪਰਭਾਈ ਤੇ ਪ੍ਰਭਾਵਿਤ ਲੋਕਾਂ ਨੂੰ ਤਿਉਹਾਰਾਂ ਤੋਂ ਪਹਿਲਾਂ ਰਾਹਤ ਪ੍ਰਦਾਨ ਕਰਨੇ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ ਬਹੁਤ-ਬਹੁਤ ਧੰਨਵਾਦ ਜੀ ਸਾਡੇ ਕੈਬਨਿਟ ਦੇ ਸਾਥੀ ਹਰਦੀਪ ਮੁੰਡੀਆਂ ਜੀ ਇਸ ਅਜਨਾਲਾ ਇਲਾਕੇ ਦੀ ਵਿਧਾਨ ਸਭਾ ਦੇ ਵਿੱਚ ਪੂਰੇ ਜੋਰ ਸ਼ੋਰ ਨਾਲ ਨਮਾਇੰਦਗੀ ਕਰਨ ਵਾਲੇ ਤੜਲੇਦਾਰ ਆਵਾਜ਼ ਉਠਾਉਣ ਵਾਲੇ ਕੁਲਦੀਪ ਢਾਲੀਵਾਲ ਸਾਹਿਬ ਬਾਬਾ ਬੁਕਾਲਾ ਦੇ ਸਾਡੇ ਐਮਐਲਏ ਸਾਹਿਬ ਸਾਡੇ ਐਮਐਲਏ ਅੰਮ੍ਰਿਤਸਰ ਤੋਂ ਨਿੱਜਰ ਸਾਹਿਬ ਡਾਕਟਰ ਗੁਪਤਾ ਜੀ ਇਸ ਤੋਂ ਇਲਾਵਾ ਸਾਡੀ ਸਾਰੀ ਅੰਮ੍ਰਿਤਸਰ ਦੀ ਟੀਮ ਸਾਡੇ ਸੈਕਟਰੀ ਸਹਿਬਾਨ ਆਫੀਸਰ ਸਹਿਬਾਨ ਦਰਜਾ ਬਰਜਾ ਚੇਅਰਮੈਨ ਸਾਹਿਬ ਸਾਡੇ ਪਾਰਟੀ ਦੇ ਅਹੁਦੇਦਾਰ ਸਹਿਬਾਨ ਪੱਤਰਕਾਰ ਸਹਿਬਾਨ ਇਸ ਇਲਾਕੇ ਦਾ মিডিਆ ਸਭ ਤੋਂ ਵੱਧ ਧੰਨਵਾਦ ਮੈਂ ਕਰਦਾ ਜਿਹੜੇ ਲੋਕਾਂ ਨੇ ਪਿੰਡੇ ਤੇ ਦੁੱਖ ਢਾਇਆ ਜਿਨ੍ਹਾਂ ਨੇ ਆਪਣੀ ਅੱਖੀ ਆਪਣੇ ਘਰ ਰੁੱਢੇ ਦੇਖੇ ਆਪਣੇ ਪਸ਼ੂ ਡੰਗਰ ਰੁੱਢਦੇ ਦੇਖੇ ਆਪਣੀਆਂ ਜ਼ਮੀਨਾਂ ਆਪਣੀਆਂ ਫਸਲਾਂ ਬਰਬਾਦ ਹੁੰਦੀਆਂ ਦੇਖਿਆ ਤੇ ਅੱਜ ਜ਼ਖਮਾਂ ਤੇ ਮੱਲਮ ਲਾਉਣ ਦਾ ਟਾਈਮ ਹੈ ਸਰਕਾਰ ਵੱਲੋਂ ਅਸੀਂ ਹਾਜ਼ਰ ਹੋਏ ਆ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਤੁਹਾਡਾ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਥੇ ਚਾਹੁੰਦੇ ਤਾਂ ਸੀ ਕਿ ਕਿਸੇ ਖੁਸ਼ੀ ਦੇ ਮੌਕੇ ਤੇ ਇੱਥੇ ਆਉਂਦੇ ਤੇ ਖੁੱਲੀਆਂ ਵਿਚਾਰਾਂ ਕਰਦੇ ਪਰ ਪ੍ਰਮਾਤਮਾ ਦਾ ਭਾਣਾ ਕੁਝ ਕਰ ਨਹੀਂ ਸਕਦੇ ਪਰ ਫਿਰ ਵੀ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੋ ਤੁਹਾਡੇ ਇਸ ਕੁਦਰਤ ਦੀ ਕਰੋਪੀ ਜਿਹੜੀ ਹੋਈ ਆ ਉਹਦੇ 'ਚ ਅਸੀਂ ਸ਼ਰੀਕ ਹੋਣ ਲਈ ਆਏ ਆ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ ਪਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਬਹੁਤ ਸਾਰੇ ਪੰਜਾਬ ਦੇ ਐਨ ਜੀਓਜ਼ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਬਹੁਤ ਸਾਰੇ ਪਿੰਡਾਂ ਦੇ ਨੌਜਵਾਨ ਚਾਹੇ ਉਹ ਮਾਲਵੇ ਤੋਂ ਹੋਣ ਦੁਆਬੇ ਤੋਂ ਹੋਣ ਚਾਹੇ ਮਾਝੇ ਤੋਂ ਹੋਣ ਚਾਹੇ ਉਹ ਹਰਿਆਣੇ ਤੋਂ ਆਏ ਉੱਤਰਾਖੰਡ ਚੋਂ ਆਏ ਯੂਪੀ ਤੋਂ ਆਏ Rajasthan ਤੋਂ ਆਏ ਜਿਨ੍ਹਾਂ ਨੇ ਆ ਕੇ ਬਾਹ ਫੜੀ ਜਿਨ੍ਹਾਂ ਨੇ ਮੋੜੇ ਨਾ ਮੋੜਾ ਲਾ ਕੇ ਜਿਹੜੇ ਹੜਪੀੜਤ ਸੀਗੇ ਉਹਨਾਂ ਨੂੰ ਖਤਰੇ ਚੋਂ ਵੀ ਬਾਹਰ ਕੱਢਿਆ ਰਾਸ਼ਨ ਪਾਣੀ ਦਾ ਪ੍ਰਬੰਧ ਵੀ ਕੀਤਾ ਨਾਲ ਨਾਲ ਉਹਨਾਂ ਦੇ ਨਾਲ ਬਹਿ ਕੇ ਗੱਲਬਾਤ ਕਰਕੇ ਉਹਨਾਂ ਦੇ ਦੁੱਖ ਚ ਸ਼ਰੀਕ ਹੋ ਕੇ ਉਹਨਾਂ ਨੂੰ ਹੌਸਲਾ ਵੀ ਦਿੱਤਾ ਤਾਂ ਕਰਕੇ ਇਹ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ ਇੱਕ ਲੋਕ ਲਹਿਰ ਬਣਾਈ ਜਦੋਂ ਪੰਜਾਬੀਆਂ ਨੇ ਤਾਂ ਕਰਕੇ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਆ ਤੇ ਖੜੇ ਹੋ ਜਾਾਂਗੇ ਕੋਈ ਹੋਰ ਸੂਬਾ ਹੁੰਦਾ ਸ਼ਾਇਦ ਕਈ ਸਾਲ ਲੱਗ ਜਾਂਦੇ ਇਹੋ ਜੇ ਸੰਕਟ ਚੋਂ ਨਿਕਲ ਲਈ ਪਰ ਆਪਾਂ ਪੰਜਾਬੀ ਆ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਐ ਸ਼ਹੀਦਾਂ ਦੀ ਧਰਤੀ ਐ ਤੇ ਆਪਾਂ ਨੂੰ ਬਰਦਾਨ ਐ ਕਿ ਆਪਾਂ ਦੁਨੀਆ ਭਰ ਚ ਕਿਤੇ ਸੰਕਟ ਆਵੇ ਸਭ ਤੋਂ ਪਹਿਲਾਂ ਪੰਜਾਬੀਆਂ ਦਾ ਲੰਗਰ ਜਾਂ ਪੰਜਾਬੀਆਂ ਦਾ ਕੋਈ ਹੈਲਪਿੰਗ ਹੈਂਡ ਪਹੁੰਚ ਜਾਂਦਾ ਕਿਸੇ ਨਾ ਕਿਸੇ ਰੂਪ ਚ ਪਰ ਇਹ ਤਾਂ ਸੰਕਟ ਸਾਡੇ ਆਪਣੇ ਤੇ ਆਇਆ ਹੋਇਆ। ਸੋ ਅੱਜ ਮੈਂ 11 ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਅਦਾ ਕੀਤਾ ਸੀ ਕਿ ਮੈਕਸਿਮਮ 45 ਦਿਨ ਅਸੀਂ ਦਿੱਤੇ ਅਫਸਰਾਂ ਨੂੰ ਕਿ ਪਾਣੀ ਥੋੜਾ ਜਿਹਾ ਘਟੂਗਾ ਕਿਉਂਕਿ ਹਜੇ 11 ਸਤੰਬਰ ਨੂੰ ਪਾਣੀ ਘਟਣ ਨਹੀਂ ਲੱਗਿਆ ਸੀ। ਤਾਂ ਗਰਦੌਰੀਆਂ ਅੰਦਰ ਜਾ ਕੇ ਹੋ ਜਾਣਗੀਆਂ। ਸਾਨੂੰ ਨੁਕਸਾਨ ਦਾ ਅੰਦਾਜ਼ਾ ਹੋਰ ਜ਼ਿਆਦਾ ਲੱਗ ਜੂਗਾ। ਤਾਕੇ ਅਸੀਂ ਲਾਈਨ 'ਚ ਖੜੇ ਅਖੀਰਲੇ ਬੰਦੇ ਤੱਕ ਹੈਲਪ ਪਹੁੰਚਾ ਸਕੀਏ ਉਹਦੀ ਸਹਾਇਤਾ ਕਰ ਸਕੀਏ ਮਦਦ ਕਰ ਸਕੀਏ ਸਾਡਾ ਫਰਜ ਹੈ ਤੇ ਅੱਜ ਸਿਰਫ 32 ਦਿਨ ਹੋਏ ਨੇ ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ ਸ਼ਹੀਦਾਂ ਦੀ ਧਰਤੀ ਤੋਂ ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ ਸਿਆਣੇ ਕਹਿੰਦੇ ਆ ਜ਼ਖਮ ਤੇ ਮਲਮ ਉਦੋਂ ਹੀ ਲਗਣੀ ਚਾਹੀਦੀ ਆ ਜਦੋਂ ਜ਼ਖਮ ਅੱਲ੍ਹਾ ਹੋਵੇ ਨੇਤਾਪਾ ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ ਪਰ ਹਿਸਟਰੀ ਦੱਸਣੀ ਬਣਦੀ ਐ ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ ਆਏ ਨੇ ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ ਗੜੇ ਪਏ ਨੇ ਨੇਰੀਆਂ ਝੱਖੜ ਬਾਬਰੋਲੇ ਆਏ ਨੇ ਬੜੀਆਂ ਗਰਦੌਰੀਆਂ ਹੋਈਆਂ ਨੇ ਬੜੀਆਂ ਉਮੀਦਾਂ ਰੱਖੀਆਂ ਨੇ 25 25 ਰੁਪਈਆਂ ਦੇ 37 37 ਰੁਪਈਆਂ ਦੇ 72 72 ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ ਤੁਹਾਡੇ ਚ ਹੋਣਗੇ ਅਜੇ ਬੰਦੇ ਜਿਨ੍ਹਾਂ ਨੂੰ ਅਜੇ ਚੈੱਕ ਆਏ ਜਿਹੜੇ जखਮਾਂ ਤੇ ਲੂਣ ਭੁੱਕਦੇ ਸੀ ਔਰ ਆਏ ਵੀ ਸਾਲ-ਸਾਲ ਡੇਡ-ਡੇਡ ਸਾਲ ਬਾਅਦ ਆ ਇਸ ਤਰ੍ਹਾਂ ਦਾ ਸਿਸਟਮ ਸੀ ਉਹਦਾ ਉਸ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪੈਟਰੋਲ ਮੋਟਰਸਾਈਕਲ ਦਾ ਜਾਂ ਖਾਤਾ ਖਲੋਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ ਪਾਣੀਆਂ ਦੇ ਰਾਖੇ ਕਹੋਂਦੇ ਆ ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਈ ਹੈ ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਨਾ ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਹੈ ਝੋਨਾ ਸਾਡਾ ਢਾਬ ਵਾਲਾ ਖੇਤ ਕਹਿੰਦੇ ਆ ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ ਪਟਵਾਰੀ ਆਉਂਦਾ ਸੀ ਕਿਸੇ ਜ਼ਥੇਦਾਰ ਦੇ ਘਰੇ ਬੈਠ ਕੇ ਉੱਥੇ ਮੀਟ ਮੂਡ ਚ ਚਾੜ ਲੈਂਦੇ ਸੀ ਚੁੱਲ੍ਹੇ ਤੇ ਤੇ ਮਹਿਫਲ ਚੱਲ ਪੈਂਦੀ ਸੀ ਜੀ ਦੇ ਜੀ ਦੇ ਲਿਖਾਈ ਜਾਂਦਾ ਉਹਦੇ ਉਹਦੇ ਉਹ ਲਿਖੀ ਜਾਂਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ ਜਿਨ੍ਹਾਂ ਜਿਹੜੇ ਅਸਲੀ ਪੀੜਤ ਸੀ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ ਇਹ ਗੱਲ ਤਾਂ ਮੈਨੂੰ ਪਤਾ ਹੈ ਕਿ ਕਿੰਨਾਂ ਦੇ ਘਰੇ ਪਟਵਾਰੀ ਬੈੰਦਾ ਹੁੰਦਾ ਸੀ ਇਸ ਤਰ੍ਹਾਂ ਗਰਦੋਰੀਆਂ ਹੁੰਦੀਆਂ ਰਹੀਆਂ ਕਦੇ ਖੇਤ ਨਹੀਂ ਜਾਂਦੇ ਸੀ ਉਹ ਜਰੀਬਾਂ ਲੈ ਕੇ ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਫਸਲ ਮਰ ਜਾਂਦੀ ਹੈ ਚੁੱਲ੍ਹੇ 'ਚ ਘਾਉ ਉੱਗ ਪੈਂਦੀ ਹੈ ਜੇ ਚੁੱਲ੍ਹਾ ਵੀ ਰੁੜ ਗਿਆ ਹੋਵੇ ਫੇਰ ਫਿਰ ਕੀ ਕਹੀਏ 3200 ਸਕੂਲ ਸਰਕਾਰੀ ਸਕੂਲ ਮਲਵਾ ਬਣ ਗਏ 8500 ਕਿਲੋਮੀਟਰ ਸੜਕਾਂ ਟੁੱਟ ਗਈਆਂ 2500 ਦੇ ਕਰੀਬ ਛੋਟੇ ਵੱਡੇ ਪੁਲ ਰੁੜ ਗਏ 19 ਕਾਲਜ ਹਸਪਤਾਲ ਪਸ਼ੂ ਡੰਗਰਾਂ ਦਾ ਤਾਂ ਅੰਦਾਜ਼ਾ ਹੀ ਕੋਈ ਨਹੀਂ 60 ਤੋਂ ਬਾਅਦ ਜਾਨਾਂ ਚਲੀਆਂ ਗਈਆਂ 5 ਲੱਖ ਏਕੜ ਫਸਲ ਪ੍ਰਭਾਵਿਤ ਹੋ ਗਈ ਤੇ ਬਹੁਤੀ ਤਾਂ ਦਰਿਆਵਾਂ ਚ ਜ਼ਮੀਨ ਹੀ ਰੁੜ ਗਈ ਕਿੱਥੋਂ ਲਈ ਹੁਣ ਖਾਤੇ ਕੱਢ ਕੇ ਪਰ ਕੋਈ ਗੱਲ ਨਹੀਂ ਜਦੋਂ ਡਾਕਟਰ ਉਹ ਹੋਵੇ ਜਿਹੜਾ ਨਬਜ਼ ਦੇਖ ਕੇ ਦੱਸ ਦਿੰਦਾ ਹੋਵੇ ਕਿ ਰੋਗ ਕੀ ਹੈ ਤੇ ਇਲਾਜ ਕੀ ਹੈ ਫਿਰ ਬਾਲਾ ਫਿਕਰ ਨਹੀਂ ਕਰਦੇ ਸੋ ਅਸੀਂ ਸਾਰੇ ਪਿੰਡਾਂ ਚੋਂ ਆਏ ਹੋਇਆ ਸਾਨੂੰ ਸਾਰਾ ਪਤਾ ਹੈ ਕਿ ਦੁੱਖ ਕਿੱਥੇ ਨੇ ਤੇ ਉਹਨਾਂ ਦਾ ਹੱਲ ਕਿੱਥੇ ਹੈ ਮਹੀਨੇ ਦੇ ਵਿੱਚ ਵਿੱਚ ਅੱਜ 631 ਲਾਪਾਤਰੀ ਜਿਹੜੇ ਕਿਸਾਨ ਨੇ 631 ਬੈਨੇਫਿਸ਼ੀਰੀ ਜਿਹੜੇ ਨੇ ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ ਬਾਕੀ ਜਿਹੜੇ ਨੇ ਪਸ਼ੂਣ ਡੰਗਰਾ ਦਾ ਅਸੈਸਮੈਂਟ ਇਹ ਚੱਲ ਰਹੀ ਹੈ ਉਹ ਵੀ ਹੋਊਗਾ ਹੋਰ ਨੁਕਸਾਨ ਜਿਹੜੇ ਆ ਗਏ ਜਿਵੇਂ ਡੀ ਸਿਲਟਿੰਗ ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਉਹ ਵੀ ਦੇਵਾਂਗੇ ਅੱਜ 20000 ਰੁਪਿਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20000 ਰੁਪਿਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਤੋਂ ਮਿਲਣ ਲੱਗੇਗਾ ਇਹਨਾਂ ਵਾਂਗੂ ਕੋਈ 67 ਰੁਪਿਆ ਦਾ ਕੋਈ 37 ਰੁਪਿਆ ਦਾ ਚੈੱਕ ਨਹੀਂ ਲੈ ਕੇ ਆਏ ਤੁਹਾਡੇ ਚ ਬਹੁਤ ਸਾਰੇ ਅਜੇ ਹੋਣਗੇ ਜਿਨ੍ਹਾਂ ਦੇ ਮੋਬਾਈਲਾਂ 'ਚ ਮੈਸੇਜ ਆ ਗਏ ਹੋਣਗੇ ਕਿ ਤੁਹਾਡੇ ਪੈਸੇ ਪੈ ਗਏ ਜੀ ਬਹੁਤਿਆਂ ਦੇ ਆ ਗਏ ਪੈਸੇ ਆ ਹੱਥ ਖੜੇ ਕਰ ਰਹੇ ਨੇ ਪੈਸੇ ਪਾਉਣ ਤੋਂ ਬਾਅਦ ਆਇਆ ਮੈਂ ਇਹ ਨਹੀਂ ਹੈਗਾ ਕਿ ਹੁਣ ਤੁਸੀਂ ਭਾਲ ਦੇ ਫਿਰੋਂ ਕਿੱਥੇ ਜਾਣਾ ਆ ਡੀਸੀ ਮੈਡਮ ਖੜੇ ਨੇ ਇੱਕ ਵਾਰੀ ਤਾੜੀਆਂ ਚਾਹੂੰਗਾ ਇਹਨਾਂ ਨੇ ਆਪਣੇ ਇੰਨਾ ਵਧੀਆ ਕੰਮ ਕੀਤਾ ਕਿ ਸਾਰੇ ਦੇਸ਼ ਦੇ ਵਿੱਚ ਤਾਰੀਫ ਹੋਈ ਹੈ ਇਸ ਗੱਲ ਦੀ ਕਿ ਇੱਕ ਧੀ ਬਣ ਕੇ ਇੱਕ ਭੈਣ ਬਣ ਕੇ ਬੇਟੀ ਬਣ ਕੇ ਇਹਨਾਂ ਨੇ ਲੋਕਾਂ ਦੇ ਦੁੱਖ ਸੁੱਖ ਵੰਡਾਏ ਨੇ ਸਾਡੀ ਸਾਰੀ ਟੀਮ ਪਾਣੀ ਦੇ ਵਿੱਚ ਸੀ ਪੈਰ ਗਲ ਗਏ ਬਾਕੀ ਉਹ ਵੀ ਆਏ ਸੀਗੇ ਉਹ ਤਾਂ ਫੋਟੋ ਫੂਟੋ ਖਿਚਾਉਣ ਆਏ ਸੀ ਜੁੰਗੇ ਜੁੰਗੇ ਜੇ ਲੈ ਕੇ ਉਹ ਤਾਂ ਫੋਟੋ ਖਿਚਾ ਕੇ ਮੁੜ ਗਏ ਉਹਨਾਂ ਦਾ ਕੋਈ ਕੰਮ ਨਹੀਂ ਹੈ ਇੱਥੇ ਉਹ ਤਾਂ ਕਦੇ ਲੋਕਾਂ ਦੇ ਆਮ ਲੋਕਾਂ ਦੇ ਦਰਦਾਂ ਤੱਕ ਤਾਂ ਪਹੁੰਚੀ ਹੀ ਨਹੀਂ ਕਦੇ ਉਹ ਉਹ ਤਾਂ ਆਪਣੇ ਫਾਇਦੇ ਦੇਖਦੇ ਰਹਿੰਦੇ ਆ ਸੋ ਅੱਜ 5 ਕਰੋੜ 70 ਲੱਖ ਰੁਪਈਆ ਕੱਲੇ ਜਨਾਲੇ ਦੇ 52 ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਆ ਜਿਦੇ ਚੋਂ 3 ਕਰੋੜ 84 ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ 1 ਕਰੋੜ 16 ਲੱਖ ਰੁਪਇਆ ਫਸਲਾਂ ਦਾ 75 73 ਲੱਖ ਰੁਪਇਆ ਜਾਨਵਰਾਂ ਦਾ ਅੱਜ ਸ਼ੁਰੂਆਤ ਹੋਈ ਹੈ ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ ਹੋਰ ਕੈਂਪ ਲੱਗਣਗੇ ਦੁਬਾਰਾ ਪਿੰਡ ਚ ਦੁਬਾਰਾ ਆਵਾਂਗੇ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਜੇ ਕੋਈ ਰਹਿ ਗਿਆ ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ ਉਸ ਦਿਨ ਨਹੀਂ ਸੀ ਉਹ ਇਧਰ ਉਧਰ ਸੀ ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਦੀ ਜਿਹੜੀ ਜ਼ਿੰਦਗੀ ਪੱਟੜੀ ਤੋਂ ਉਤਰ ਰਹੀ ਆ ਰਾਵੀ ਬਿਆਸ ਦੇ ਕਿਨਾਰੇ ਵਾਲੀ ਉਹਨੂੰ ਪੱਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ ਫਰਜ਼ ਵੀ ਹੈ ਕੋਈ ਸਾਨ ਨਹੀਂ ਕਰ ਰਹੇ ਪੁੰਨ ਦਾ ਕੰਮ ਕਰ ਰਹੇ ਆ